ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਗੁਰੂ ਨਗਰੀ ਦੇ Airport ਤੋਂ ਸਾਹਮਣੇ ਆਉਂਦੀ ਆ, ਜਿੱਥੇ ਕਿ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ U S A ਦੀ ਸਰਕਾਰ ਵੱਲੋਂ, ਟਰੰਪ ਸਰਕਾਰ ਵੱਲੋਂ ਦੂਜੀ ਵਾਰ ਹੁਕੂਮਤ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਅਮਰੀਕਾ ਦੇ ਵਿੱਚ ਅਠਾਰਾਂ ਹਜ਼ਾਰ ਦੇ ਕਰੀਬ ਜਿਹੜੇ ਕਿ ਇੰਡੀਅਨਸ ਕਹਿ ਸਕਦੇ ਆ ਕਿ ਜੋ ਉੱਥੇ ਗੈਰ ਕਾਨੂੰਨੀ ਤੌਰ ਦੇ ਉੱਤੇ ਜਾ ਕੇ ਉੱਥੋਂ ਦੇ ਵਸਨੀਕ ਹੋਏ ਸਨ, ਤਾਂ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕਰਦੇ ਟਰੰਪ ਸਰਕਾਰ ਵੱਲੋਂ ਅੱਜ ਜੋ ਉਹ ਲੋਕ ਨੇ ਉਹਨਾਂ ਨੂੰ ਸਿਕਿਉਰਿਟੀ ਦੇ ਪੁਖਤਾ ਪ੍ਰਬੰਧਾਂ ਹੇਠ ਜੋ ਵਾਪਸ ਭਾਰਤ ਭੇਜਿਆ ਜਾ ਰਿਹਾ ਹੈ। ਤਾਂ ਇਹ ਜੋ ਫਲਾਈਟ ਹੈ, ਇੱਕ ਵਜੇ ਦੇ ਕਰੀਬ ਜੋ ਇਹ ਫਲਾਈਟ ਗੁਰੂ ਨਗਰੀ ਦੇ Airport ਦੇ ਉੱਤੇ ਆਏਗੀ। ਦੱਸ ਦਈਏ ਕਿ ਇਹ U S A ਦੇ ਆਰਮੀ ਦੀ ਜੇ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਹਾਜ਼ ਜੋ ਇਹ ਖਾਸ ਤੌਰ ਦੇ ਉੱਤੇ ਇੱਥੇ ਪਹੁੰਚੇਗਾ। ਉੱਥੋਂ ਦੇ ਇੰਡੀਅਨ ਜਿਹੜੇ ਹੈਗੇ ਨੇ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਉੱਥੇ ਰਹਿ ਰਹੇ ਸੀਗੇ, ਅਮਰੀਕਾ ਦੇ ਵਿੱਚ ਰਹਿ ਰਹੇ ਸੀਗੇ, ਤਾਂ ਉਹਨਾਂ ਨੂੰ ਅੱਜ ਦੋ ਸੌ ਪੰਜ ਦੇ ਕਰੀਬ ਜੋ ਕਿਹਾ ਜਾ ਰਿਹਾ, ਸੂਤਰਾਂ ਮੁਤਾਬਕ ਜੋ ਜਾਣਕਾਰੀ ਮਿਲ ਰਹੀ ਹੈ, ਦੋ ਸੌ ਪੰਜ ਦੇ ਕਰੀਬ ਜੋ ਅੱਜ ਭਾਰਤੀ ਹੈਗੇ ਨੇ ਉਹਨਾਂ ਨੂੰ ਵਾਪਸ ਭਾਰਤ ਲੈ ਕੇ ਆਇਆ ਜਾਏਗਾ। ਤਾਂ ਇਸ ਦੇ ਵਿੱਚ ਇਹ ਵੀ ਜਾਣਕਾਰੀ ਦੇ ਦਈਏ ਕਿ ਜੋ ਲੋਕ ਹੈਗੇ ਨੇ ਉਹਨਾਂ ਦੇ ਵਿੱਚ ਜਿੱਥੋਂ ਕਿ ਸੂਤਰਾਂ ਮੁਤਾਬਕ ਜਾਣਕਾਰੀ ਮਿਲ ਰਹੀ ਆ, ਕੁਝ ਨੌਜਵਾਨ ਜਿਨ੍ਹਾਂ ਦੇ ਉੱਤੇ ਕਿ ਕ੍ਰਿਮੀਨਲ ਰਿਕਾਰਡ ਵੀ ਹੋ ਸਕਦੇ ਨੇ, ਤਾਂ ਉਹ ਸਾਰੀ ਚੀਜ਼ਾਂ ਦੀ ਜਿਹੜੀ ਪੁਖਤਾ ਜਾਣਕਾਰੀ ਲੈਣ ਤੋਂ ਬਾਅਦ, ਕਿਉਂਕਿ ਸਰਕਾਰ ਵੱਲੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ, ਅਮਰੀਕਾ ਦੀ ਸਰਕਾਰ ਵੱਲੋਂ, ਯੂ ਐਸ ਏ ਦੀ ਸਰਕਾਰ ਵੱਲੋਂ ਉੱਥੋਂ ਡਿਟੇਨ ਕਰਕੇ ਉਸ ਤੋਂ ਬਾਅਦ ਪ੍ਰੋਪਰ ਉਹਨਾਂ ਦੀ ਜਿਹੜੀ ਪੁੱਛ ਪੜਤਾਲ ਕਰਨ ਤੋਂ ਬਾਅਦ ਉਹਨਾਂ ਨੂੰ ਵਾਪਸ ਭਾਰਤ ਜਦੋਂ ਭੇਜਿਆ ਜਾਣਾ, ਅੱਜ ਇੱਕ ਵਜੇ ਦੇ ਕਰੀਬ ਜੋ ਇਹ ਫਲਾਈਟ ਆਏਗੀ, ਕਿਉਂਕਿ ਇਸ ਦੇ ਵਿੱਚ ਇਹ ਵੀ ਜ਼ਰੂਰ ਜਾਣਕਾਰੀ ਲਿੱਤੀ ਜਾਏਗੀ ਕਿ ਕੌਣ ਡੋਂਕੀ ਲਗਾ ਕੇ ਗਿਆ, ਕੌਣ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਪਹੁੰਚਿਆ, ਜਾਂ ਕਿਹਨਾਂ ਦੇ ਉੱਤੇ ਜੋ ਕਾਨੂੰਨੀ ਜੋ ਪਰਚਿਆਂ ਦੀ ਗੱਲ ਕਰ ਲਈਏ, ਕੇਸਾਂ ਦੀ ਗੱਲ ਕਰ ਲਈਏ, ਤਾਂ ਕਿੰਨਾ ਕਿੰਨਾ ਦੇ ਉੱਤੇ ਜੋ ਜੋ ਕਹਿ ਸਕਦੇ ਹਾਂ ਕਿ ਸਰਕਾਰ ਨੂੰ ਲੋੜੀਂਦੇ ਵੀ ਸੀਗੇ, ਪ੍ਰਸ਼ਾਸਨ ਨੂੰ ਲੋੜੀਂਦੇ ਵੀ ਸੀਗੇ, ਤਾਂ ਉਹਨਾਂ ਨੂੰ ਲੈ ਕੇ ਅੱਜ ਇਹ ਜੋ ਭਾਰਤੀ ਆ ਰਹੇ ਨੇ ਇਹਨਾਂ ਦੇ ਵਿੱਚ ਕਈ ਜੋ ਪ੍ਰਸ਼ਾਸਨ ਨੂੰ ਵੀ ਲੋੜੀਂਦੇ ਹੋਣਗੇ ਵੱਖ-ਵੱਖ ਕੇਸਾਂ ਦੇ ਵਿੱਚੋਂ, ਜੋ ਕਿ ਵਿਦੇਸ਼ਾਂ ਦੇ ਵਿੱਚ ਜੋ ਕ੍ਰਾਈਮ ਕਰਕੇ ਚਲੇ ਜਾਂਦੇ ਨੇ, ਤਾਂ ਇਹਨਾਂ ਲੋਕਾਂ ਦੇ ਉੱਤੇ, ਇਹਨਾਂ ਭਾਰਤੀਆਂ ਦੇ ਉੱਤੇ ਅੱਜ ਇੱਕ ਵੱਡਾ ਐਕਸ਼ਨ ਜੋ ਟਰੰਪ ਸਰਕਾਰ ਵੱਲੋਂ ਲਿੱਤਾ ਗਿਆ, ਕਿਉਂਕਿ ਇੱਕ ਵਜੇ ਦੇ ਕਰੀਬ ਇਹ ਜੋ ਫਲਾਈਟ ਆਣੀ ਹੈ, ਤਾਂ ਫਲਾਈਟ ਆਉਣ ਤੋਂ ਬਾਅਦ ਤੁਹਾਡੇ ਨਾਲ ਜ਼ਰੂਰ ਕੱਲੀ ਕੱਲੀ ਤਸਵੀਰ ਸਾਂਝੀ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਦਾ ਮਾਹੌਲ ਜੋ ਤੁਹਾਡੇ ਨਾਲ ਗੁਰੂ ਨਗਰੀ ਦੇ Airport ਦਾ ਸਾਂਝਾ ਕਰ ਰਹੇ ਹਾਂ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜੋ ਅਮਰੀਕਾ ਦੀ U S A ਦੀ ਫੌਜ ਹੈ ਉਹ ਨਾਲ ਆ ਰਹੀ ਆ, ਉਹਨਾਂ ਦੇ ਜਹਾਜ਼ ਦੇ ਵਿੱਚ ਇਹ ਭਾਰਤੀ ਆ ਰਹੇ ਨੇ, ਭਾਰਤ ਵਾਪਸ ਪਹੁੰਚਣਗੇ। ਗੁਰੂ ਨਗਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ Airport ਵਿਖੇ ਆ ਕੇ ਜੋ ਜਹਾਜ਼ ਲੈਂਡ ਹੋਣਾ ਹੈ, ਇੱਕ ਵਜੇ ਦੇ ਕਰੀਬ ਦਾ ਸਮਾਂ ਦੱਸਿਆ ਜਾ ਰਿਹਾ। ਤਾਂ ਦੱਸ ਦਈਏ ਕਿ ਇਹਨਾਂ ਦੇ ਵਿੱਚ ਸਾਰੇ ਉਹ ਨੌਜਵਾਨ ਹੋਣਗੇ, ਸਾਰੇ ਉਹ ਲੋਕ ਹੋਣਗੇ ਜੋ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੋ ਅਮਰੀਕਾ ਵਿਖੇ ਗਏ ਸਨ, ਤਾਂ ਉਹਨਾਂ ਦੇ ਉੱਤੇ ਅੱਜ ਟਰੰਪ ਸਰਕਾਰ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ, ਕਿਉਂਕਿ ਸੂਤਰਾਂ ਮੁਤਾਬਕ ਜਾਣਕਾਰੀ ਇਹ ਹੈ ਕਿ ਅਠਾਰਾਂ ਹਜ਼ਾਰ ਦੇ ਕਰੀਬ ਜਿਹੜੇ ਆ ਜੋ ਗੈਰ ਕਾਨੂੰਨੀ ਤਰੀਕੇ ਨਾਲ ਭਾਰਤੀ ਗਏ ਨੇ ਉੱਥੇ ਮੌਜੂਦ ਹੈਗੇ ਨੇ, ਲੇਕਿਨ ਉਹਨਾਂ ਨੂੰ ਜੋ ਡਿਟੇਨ ਕੀਤਾ ਜਾ ਰਿਹਾ। ਕੁਝ ਕੁ ਨੌਜਵਾਨ ਜੋ ਅੱਜ ਦੋ ਸੌ ਦੇ ਕਰੀਬ ਜਿਹੜੇ ਨੌਜਵਾਨ ਕਿਹਾ ਜਾ ਰਿਹਾ, ਕਿਉਂਕਿ ਇਸ ਜਹਾਜ਼ ਦੇ ਵਿੱਚ ਜੋ ਅਮਰੀਕਾ ਦੀ ਸਿਕਿਉਰਿਟੀ ਵੀ ਆ, ਪੁਲਿਸ ਫੋਰਸ ਹੈ, ਉਹ ਵੀ ਨਾਲ ਆ ਰਹੀ ਆ, ਸਿਕਿਉਰਿਟੀ ਜਿਹੜੀ ਆ ਉੱਥੋਂ ਦੀ ਆ ਰਹੀ ਹੈ। ਤਾਂ ਉਹਨਾਂ ਦੇ ਆਉਣ ਤੋਂ ਬਾਅਦ ਜੋ ਇਹਨਾਂ ਨੂੰ ਇੱਥੇ ਵੀ ਚੈਕਿੰਗ ਕੀਤੀ ਜਾਏਗੀ। ਇੱਥੋਂ ਦੇ ਜੋ ਸੁਰੱਖਿਆ ਏਜੰਸੀਜ਼ ਹੈਗੀਆਂ ਨੇ ਉਹ ਉਹਨਾਂ ਦੀ ਪ੍ਰੋਪਰ ਚੈਕਿੰਗ ਕਰਨ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਨੌਜਵਾਨਾਂ ਨੂੰ ਭੇਜਿਆ ਜਾਏਗਾ। ਤਾਂ ਇਹ ਜੋ ਦੋ ਮੁਲਕਾਂ ਨਾਲ ਜੁੜੀ ਖਬਰ ਸਭ ਤੋਂ ਅਹਿਮ ਖਬਰ ਕਹਿ ਸਕਦੇ ਹਾਂ ਅੱਜ ਦੀ, ਕਿਉਂਕਿ ਟਰੰਪ ਸਰਕਾਰ ਵੱਲੋਂ ਦੂਜੀ ਵਾਰ ਹੁਕੂਮਤ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਜਾਣੀ, ਤਾਂ ਜਿਸ ਦੇ ਨਾਲ ਕਿ ਭਾਰਤ ਦੇਸ਼ ਦੀ ਗੱਲ ਕਰੀਏ, ਕਿਉਂਕਿ ਇੱਕ ਚੰਗੇ ਸਬੰਧ ਵੀ ਭਾਰਤ ਤੇ USA ਦੇ ਵਿੱਚ ਸੀਗੇ, ਤਾਂ ਟਰੰਪ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਨਾਲ ਇਹ ਜੋ ਕਾਰਵਾਈ ਕੀਤੀ ਗਈ ਹੈ, ਤਾਂ ਅੱਜ ਇੱਕ ਵਜੇ ਦੇ ਕਰੀਬ ਜੋ ਇਹ ਜੋ ਨੌਜਵਾਨ ਹੈਗੇ ਨੇ ਉਹ ਗੁਰੂ ਨਗਰੀ ਵਿਖੇ ਪਹੁੰਚਣਗੇ, Airport ਤੇ ਪਹੁੰਚਣਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਜੋ ਕਾਨੂੰਨੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਕੋਲ ਭੇਜਿਆ ਜਾਏਗਾ। ਤਾਂ ਕੱਲੀ ਕੱਲੀ ਜਾਣਕਾਰੀ ਅੱਜ ਦੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।